ਇਹ ਤਾਂ ਟੈਲੀ ਨੂੰ ਵੱਡਾ ਬੰਦਾ ਹੈ ਇਹ ਕੋਲ ਪੁਲਿਸ ਤੋਂ ਨਾਲ ਇਹਦਾ ਆਉਂਦਾ ਰਹਿਣਾ ਅੰਦਰ ਵੇਖ ਜਾਓ ਤਾਂ ਇਹ ਆ ਹਾਲਾਤ ਨੇ ਪੰਜਾਬ ਦੇ ਜਿਹੜੇ ਤੁਹਾਨੂੰ ਦਿਖਾ ਰਹੇ ਆ ਇਹ ਵਿਚਾਰੇ ਲੋਕ ਅਸੀਂ ਖੜੇ ਆ ਰਾਵੀ ਦੇ ਕੰਢੇ ਇੱਧਰ ਸਾਡੇ ਰਾਵੀ ਆ ਜਿੱਥੋਂ ਟੁੱਟੀ ਆ ਧੁੱਸੀਵਾਂ ਟੁੱਟਿਆ ਤੇ ਅਸੀਂ ਪਿੰਡ ਖੜੇ ਆ ਇੱਕ ਪਿੰਡ ਦੇ ਮੋਹਰਾਂ ਵਾਲੇ ਪਿੰਡ ਆ ਗੁਰਦਾਸ ਹਲਕਾ ਗੁਰਦਾਸਪੁਰ ਜ਼ਿਲ੍ਹਾ ਤੇ ਮੇਰੇ ਪਿੱਛੇ ਆ ਦੇਖੋ ਵਿਚਾਰਾ ਆ ਨੌਜਵਾਨ ਮੇਰੇ ਨਾਲ ਖੜਾ 1.5 ਕਰੋੜ ਰੁਪਇਆ ਲਾਇਆ 1.5 ਕਰੋੜ ਰੁਪਇਆ ਇਸ ਨੌਜਵਾਨ ਨੇ ਆ ਬੜੇ ਸ਼ੌਂਕ ਦੇ ਨਾਲ ਜਿਹੜਾ ਇੱਕ ਘਰ ਪਾਇਆ ਇਹਨੇ ਕੋਠੀ ਪਾਈ ਆ ਤੇ ਜਿਹੜੀ ਆ ਤੁਸੀ ਵਾਂ ਟੁੱਟਣ ਕਰਕੇ ਵਹਿ ਗਈ ਆ ਰੁੜ ਗਈ ਆ ਤੇ ਇਸ ਇਲਾਕੇ 'ਚ ਅਸੀਂ ਦੇਖਦੇ ਆ ਮੇਰੇ ਇੱਧਰਲੇ ਪਾਸੇ 15 ਫੁੱਟ ਪਾਣੀ ਵਹਿੰਦਾ ਇੱਥੇ ਆ ਹਾਲਾਤ ਨੇ ਇਹ ਇਹ ਪਾਣੀ ਸ਼ਾਇਦ ਮਨ ਲਾ 15 ਜਾਂ 20 ਦਿਨਾਂ ਹੀ ਵਹੀ ਜਾਣਾ ਤੁਰਿਆ ਜਾਣਾ 15 20 ਦਿਨ ਤੱਕ ਪਾਣੀ ਰੁਕਣਾ ਤੇ ਉਸ ਤੋਂ ਬਾਅਦ ਦੇ ਹਾਲਾਤ ਆਪਾਂ ਦੇਖ ਲਓ ਵੀ ਜਦੋਂ ਇਹ ਸਾਰੀਆਂ ਇੱਥੇ ਆ ਦੇਖ ਲਓ ਚਰੀਆਂ ਚੁਰੀਆਂ ਕਮਾਰ ਤਮੂਦ ਸਭ ਡੁੱਬ ਗਏ ਆ ਘਾ ਡੁੱਬ ਗਏ ਸੀ ਸਾਰੇ ਇਹਨਾਂ ਪਿੰਡਾਂ ਜਾ ਕੇ ਆਏ ਆ ਕਿਹੜੇ ਕਿਹੜੇ ਪਿੰਡਾਂ ਜਾਪਾ ਗਏ ਕੀ ਕਿਨਾ ਸੀ ਸਿੰਘ ਪੁਰਾ ਸ਼ਾਮਪੁਰਾ ਸਿੰਘਪੁਰਾ ਸ਼ਾਮਪੁਰਾ ਮਾਸੀ ਵਾਲਾ ਮਾਸੀ ਵਾਲਾ ਮਾਸੀ ਵਾਲਾ ਜੱਟਾ ਬੰਦਿਆ ਜੱਟਾ ਬਸੀਆਂ ਇਨ੍ਹਾਂ ਪਿੰਡਾਂ 'ਚ ਅਸੀਂ ਗਏ ਆ ਸਾਰੇ ਪਿੰਡ ਹੀ ਤਬਾਹ ਹੋ ਚੁੱਕੇ ਨੇ ਬਈ ਐਡਾ ਕਿ ਮਾੜਾ ਹਾਲ ਆ ਇੱਥੇ ਅਜ ਨਾਲੇ ਤੱਕ ਸਾਰਾ ਇਹ ਮੰਡ ਦਾ ਏਰੀਆ ਵਾਜਦਾ ਹੈ ਸਾਰਾ ਮੰਡ ਦਾ ਇਲਾਕਾ ਰੁੜ ਚੁੱਕਿਆ ਹੈ ਇਹ ਬੰਦੇ ਬਾਈ ਐਂ ਲਾ ਲੋ ਵੀ 10 15 ਸਾਲ ਤਾ ਨਹੀਂ ਆਉਨੇ ਜਿਹੜੇ ਬੰਦੇ ਨੇ ਯਾਰ ਮਿਹਨਤ ਮੁਸ਼ਕਲ ਕਰਕੇ ਇਤਰਾ ਪ੍ਰੋਜੈਕਟ ਲਈ ਨੋਹਾਂ ਗੱਲਾਂ ਵਾਦਾ ਕੱਲ ਆਉਂਦਾ ਵੀ ਕੱਲ ਆਈ ਵੀ ਉਹ ਪਾਪਾ ਇਹਨਾਂ ਨੇ ਸਹੀ ਗੱਲ ਮੰਗਵਾ ਲਿਆ ਲੋਕਾਂ ਨੇ ਇਹ ਵੀ ਕੁਝੇ ਬਾਈਆਂ ਬਣਾਉਣਾ ਭਾਈ ਕੋਈ ਨਹੀਂ ਆਇਆ ਇੱਥੇ ਕੋਈ ਪ੍ਰਸ਼ਾਸਨ ਨਹੀਂ ਆਇਆ ਕਿ ਉਹ ਪਾਣੀ ਦਾ ਵਹਾਅ ਇੰਨਾ ਤੇਜ਼ਾ ਸਾਡੇ ਪੈਰ ਚੱਕਦਾ ਪਾਣੀ ਖੜ ਨਹੀਂ ਹੁੰਦਾ ਪਾਣੀ ਥੱਲੋਂ ਐ ਮਾਰਦਾ ਸੱਪਾ ਤਾਂ ਜਾਣੇ ਮੈਂ ਗੱਲ ਤੁਹਾਡੇ ਨਾਲ ਇਹ ਕਰਨੀ ਆ ਯਾਰ ਅੱਜ ਪੰਜਾਬ ਦੇ ਲੋਕਾਂ ਨਾਲ ਵੀ ਪੰਜਾਬ ਦੇ ਸਸਤਾਦਾਨਾਂ ਨਾਲ ਵੀ ਪੰਜਾਬ ਦੇ ਬੁੱਧੀਜੀਵੀਆਂ ਨਾਲ ਪੰਜਾਬ ਦੇ ਦਰਦ ਰੱਖਣ ਵਾਲੇ ਲੋਕਾਂ ਨਾਲ ਮੈਂ ਗੱਲ ਕਰਨੀ ਚਾਹੁੰਦਾ ਕਿ ਇਹ ਜਿਹੜੇ ਹਾਲਾਤ ਬਣਦੇ ਨੇ ਪੰਜਾਬ ਦੇ ਵਿੱਚ ਪਹਿਲਾਂ 88 ਦੇ ਵਿੱਚ ਇਸ ਇਲਾਕੇ ਤੋਂ ਪਤਾ ਲੱਗਾ ਵੀ 88 ਜਿੰਨਾ ਹੜ ਆਇਆ ਸੀ ਉਦੋਂ ਵੀ ਦੱਸਦੇ ਵੀ 8-8 ਫੁੱਟ ਛੱਲਾ ਜਿਹੜੀਆਂ ਇੱਥੇ ਤਾਂ 15 12-12 ਫੁੱਟ ਛੱਲਾ ਆਈਏ 10-10 ਫੁੱਟ ਟਰੈਕਟਰ ਜਿਹੜੇ ਟਰੈਕਟਰ ਸੀਗੇ ਦੋ ਤੇ ਗੱਡੀ ਸੀਗੀ ਬਲੇਰੋ ਹਾਂਜੀ ਬਲੇਰੋ ਛੱਲੇ 10 ਕੀ ਛੱਲੋਂ ਪਾਣੀ ਨੇ ਕੱਢਤੀ ਸਾਰੀ ਮਿੱਟੀ ਤੇ ਛੱਲੇ 10 ਸੀ ਦੱਸਦਾ ਫੁੱਟ ਛੱਲੇ ਬੱਧਿਆ 88 ਤੋਂ ਬਾਅਦ ਇੰਨੇ ਹਾਲਾਤ ਜਿਹੜੇ ਮਾੜੇ ਤੇ ਚਿੰਤਾਜਨਕ ਬਣੇ ਆ ਇਸ ਇਲਾਕੇ ਦੇ ਭਾਈ 10-15 ਸਾਲ ਬੰਦੇ ਪੈਰਾਂ ਤੇ ਨਹੀਂ ਖੜੇ ਹੋਣੇ ਐਡਾ ਨੁਕਸਾਨ ਚ ਕਿੱਕਤਾ ਮੈਂ ਪਹਿਲੀ ਗੱਲ ਕਰਨੀ ਚਾਹੁੰਨਾ ਕਿ ਪੰਜਾਬ ਦੇ ਲੋਕੋ ਜਿੱਥੇ ਤੁਸੀਂ ਬੜੇ ਇਹੀ ਸਾਡੇ ਚ ਖਾਸੀਅਤ ਆ ਇਹੀ ਤਸਵੀਰ ਆ ਪੰਜਾਬ ਦੀ ਕਿ ਜਦੋਂ ਕਦੇ ਵਿਫਤਾ ਪੈਂਦੀ ਹੈ ਕਿਸੇ ਵੀ ਪਾਸੇ ਕਿਸੇ ਇਲਾਕੇ ਤੇ ਲੋਕਾਂ ਚ ਪਿੰਡਾਂ ਦੇ ਵਿੱਚ ਤਾਂ ਸਾਰਾ ਪੰਜਾਬ ਉੱਠ ਖੜਾ ਹੁੰਦਾ ਹੈ ਇਕੱਲਾ ਇਹ ਪੰਜਾਬ ਹੀ ਨਹੀਂ ਜਿੱਥੇ ਵੀ ਪੰਜਾਬੀ ਬੈਠਾ ਉੱਥੇ ਉਹਦੇ ਅੰਦਰ ਦਰਦ ਤੜਫ ਨਾਲ ਉਹ ਬੰਦਾ ਉੱਠਦਾ ਤੇ ਉਹ ਬੰਦਾ ਆਪਣੇ ਲੋਕਾਂ ਦੀ ਮਦਦ ਕਰਦਾ ਇੱਥੇ ਤੁਸੀਂ ਹੁਣ ਰਾਸ਼ਨ ਲੈ ਕੇ ਆ ਰਹੇ ਹੋ ਖਾਸ ਤੌਰ ਤੇ ਜਿੰਨਾ ਪਿੰਡਾਂ ਦੀ ਮੈਂ ਬਾਈ ਗੱਲ ਕੀਤੀ ਆ ਨਾ ਇੱਥੇ ਪਸ਼ੂ ਭੁੱਖੇ ਖੜੇ ਆ ਬਾਈ ਇੱਥੇ ਲੋੜ ਆ ਐਸ ਵੇਲੇ ਇਸ ਇਲਾਕੇ ਦੇ ਵਿੱਚ ਲੋੜ ਆ ਹਰੇ ਚਾਰੇ ਦੀ ਜੋ ਵੀ ਲਿਆ ਸਕਦੇ ਪਸ਼ੂਆਂ ਲਈ ਬਾਕੀ ਰੱਸ਼ਨ ਇੱਥੇ ਜਿਵੇਂ ਪਾਣੀ ਵਗੈਰਾ ਤੇ ਹੋਰ ਰੱਸ਼ਨ ਤਾਂ ਬਹੁਤ ਆ ਗਿਆ ਇੱਥੇ ਹਾਲਾਤ ਪਸ਼ੂਆਂ ਦੇ ਮਾੜੇ ਆ ਜਿਹੜੇ ਮੈਂ ਰਮਦਾਸ ਹਲਕੇ ਦੀ ਗੱਲ ਕਰਦਾ ਡੇਰਾ ਬਾਬਾ ਨਾਨਕ ਹਲਕੇ ਦੀ ਗੱਲ ਕਰਦਾ ਇੰਨਾ ਪਿੰਡਾਂ ਜਾਓ ਬਾਈ ਆਮ ਤੌਰ ਤੇ ਕੀ ਹੁੰਦਾ ਬੰਦੇ ਵੱਡੀਆਂ ਸੜਕਾਂ ਤੇ ਆਉਂਦੇ ਆ ਉੱਥੇ ਹੀ ਰਾਸ਼ਨ ਉੱਥੇ ਵਰਤਾ ਕੇ ਤੇ ਵਾਪਸ ਮੁੜ ਜਾਂਦੇ ਆ ਜੋ ਪਹਿਲੇ ਹੀ ਜਿਹੜਾ ਲੋਡ ਬੰਦਾ ਵਿਚਾਰਾ ਉਹ ਤੱਕ ਪਹੁੰਚਦਾ ਨਹੀਂ ਜਾਂ ਜਿਹੜਾ ਬੰਦਾ ਲੋਡ ਬੰਦਾ ਕਈ ਵਾਰੀ ਸ਼ਰਮ ਮਨ ਜਾਂਦਾ ਵੀਰ ਮੈਂ ਕਿਵੇਂ ਹੱਥ ਡੂੰਗਾ ਤੇ ਜਿਹੜੇ ਇੱਥੇ ਤੁਹਾਨੂੰ ਪਤਾ ਵੀ ਉਹੀ ਲਟੇਰੇ ਖੜੇ ਆ ਵੀ ਵਧੀਆ ਲਾਹਾ ਲੈ ਲੋ ਕਿਉਂਕਿ ਇਹ ਜਿਹੜਾ ਹੜਾ ਇਹ ਹੜ ਕਈਆਂ ਨੂੰ ਐ ਵੀ ਰਾਸ ਆ ਜਾਂਦਾ ਮਾਰ ਮਾਰ ਬਹੁਤ ਨੂੰ ਜਾਂਦਾ ਬਰਬਾਦੀ ਬਹੁਤ ਦੀ ਕਰ ਜਾਂਦਾ ਪਰ ਇਹ ਜਿਵੇਂ ਸਿਆਸਤਦਾਨਾਂ ਨੂੰ ਆਪਣੀਆਂ ਰੋਟੀਆਂ ਸੇਕਣ ਦੇ ਕੰਮ ਆਉਣਾ ਉਹਨਾਂ ਨੇ ਕਿਹਾ ਉਹਦਾ ਕਰਤਾ ਜੀ ਉਹਨਾਂ ਨੇ ਕਿਹਾ ਉਹਦਾ ਕਰਤਾ ਮੈਂ ਇਹ ਵੀ ਗੱਲ ਕਰੂੰਗਾ ਕਿ ਕਰਨਾ ਕੀ ਚਾਹੀਦਾ ਜਦ ਅਜਿੰਨਾ ਸਮਿਆਂ ਦੇ ਵਿੱਚ ਹਾਲਾਤ ਕੀ ਨੇ ਤੇ ਮੰਗ ਕਿਹੜੀ ਚਾਹੀਦੀ ਆ ਹੱਕ ਦੀ ਗੱਲ ਕਿਹੜੀ ਚਾਹੀਦੀ ਉਹ ਵੀ ਮੈਂ ਗੱਲ ਤੁਹਾਡੇ ਨਾਲ ਸਾਂਝੀ ਕਰੂੰਗਾ ਪਰ ਉਸ ਤੋਂ ਪਹਿਲਾਂ ਮੈਂ ਕਹਿਣਾ ਚਾਹੁੰਦਾ ਵੀ ਇੱਥੇ ਬਹੁਤੇ ਹੁਣ ਜਿਹੜੇ ਚੈਨਲ ਆ ਉਹਨਾਂ ਨੂੰ ਟੀਆਰਪੀ ਦਾ ਮਸਲਾ ਵਿਚਾਰੇ ਉਹ ਵੀ ਆ ਜਾਣਗੇ ਚਲੋ ਚੰਗੀ ਗੱਲ ਆ ਹਾਲਾਤ ਦਿਖਾਉਣੇ ਚੰਗੀ ਗੱਲ ਆ ਪਰ ਮੈਂ ਚੈਨਲਾਂ ਨੂੰ ਇਹ ਕਹਿਣਾ ਚਾਹੁੰਦਾ ਬਾਈ ਜਦੋਂ ਸੋਡੀ ਲੋਡ ਪੈਣੀ ਆ ਅਜ ਤੋਂ ਮਹੀਨੇ ਬਾਅਦ ਜਦੋਂ ਇਹ ਬਿਲਕੁਲ ਇੱਥੇ ਜਿਹੜੇ ਖੜੇ ਆ ਨਾ ਅਸੀਂ ਬਰੇਤੀ ਤੇ ਖੜੇ ਆ ਇੱਥੇ 8-8 10-10 ਫੁੱਟ 5-5 ਫੁੱਟ ਬਰੇਤੀ ਚੜ ਚੁੱਕੀ ਐ ਜਿਹੜੀਆਂ ਦਾ 20 ਸਾਲ ਨਹੀਂ ਚੱਕੀ ਜਾਣੀ ਕਿਉਂਕਿ ਅਸੀਂ ਰੋਡ ਕੀ ਪਿੰਡ ਚੱਕ ਕੇ ਆਏ ਸੀਗੇ 23 ਦੇ ਵਿੱਚ ਸਰਦੂਰਗੜ੍ਹ ਦੇ ਕੋਲੇ 8-10 ਫੁੱਟ ਬਰੇਤੀ ਜਿਹੜੀ ਜੇ ਘੱਗੜ ਟੁੱਟਿਆ ਸੀਗਾ ਉੱਥੇ ਘੱਟੋ ਘੱਟ 2-250 ਟਰੈਕਟਰ ਰੋਜ਼ ਚੱਲੇ 23 ਦਿਨ ਲੱਗੇ ਉਹਨਾਂ 23 ਦਿਨ ਕਈ ਲੱਖਾਂ ਦਾ ਤੇਲ ਮੱਚਿਆ ਸੈਂਕੜੇ ਢੋਲ ਮੱਚ ਗਏ ਹਜ਼ਾਰਾਂ ਟਰੈਕਟਰ ਤੋਂ ਚੱਲਿਆ ਤਾਂ 23 ਦਿਨਾਂ ਜਾ ਕੇ ਬਰੇਤੀ ਚੱਕੀ ਗਈ ਸੀ ਇਹਦਾ ਵਿਚਾਰੇ ਜੇ ਨਾ ਲੋਕਾਂ ਨੇ ਮਦਦ ਕੀਤੀ ਤੇ ਇਹ ਤਾਂ ਬੰਦਿਆ ਦੇ ਮੁੜ ਕੇ ਨਾ ਫਸਲਾਂ ਹੋਣਗੀਆਂ ਹੀ ਨਹੀਂ ਫਸਲ ਨਾਲ ਹੀ ਬਹਾਲ ਹੋਣਾ ਤੇ ਇੰਨਾ ਬਾਣਾ ਦੇ ਵਿੱਚ ਜ਼ਮੀਨਾਂ ਦੇ ਵਿੱਚ ਬ੍ਰੇਤੀ ਇੰਨੀ ਨਹੀਂ ਚੜ ਗਈ 5-5 7 ਦਾ 10 ਫੁੱਟ ਚੱਕੀ ਨਹੀਂ ਜਾਣੀ ਬਾਈ ਉਦੋਂ ਮਦਦ ਕਰਿਓ ਜਿੰਨੇ ਮੈਂ ਸਾਡੀਆਂ ਕੋਈ ਐਨ ਆਰ ਆਈ ਭਰਾ ਨੇ ਸਾਡੀਆਂ ਕੋਈ ਸੰਸਾਵਾ ਨੇ ਸਾਡੇ ਕੋਈ ਜਿਹੜੇ ਵੀ ਸਮਾਜ ਸੇਵੀ ਲੋਕ ਨੇ ਉਹਨਾਂ ਨੂੰ ਅਪੀਲ ਕਰਦਾ ਕਿ ਬਾਅਦ ਤੋਂ ਬਾਅਦ ਉਦੋਂ ਸਾਨੂੰ ਲੋੜ ਹੈ ਖਾਸ ਤੌਰ ਤੇ ਜਿੱਥੇ ਵੀ ਰਾਬੀ ਟੁੱਟਿਆ ਹੈ ਜਾਂ ਵਿਆਸ ਟਟਿਆ ਜਾਂ ਸਤਲੋ ਟਟਿਆ ਉਹਨਾਂ ਇਲਾਕਿਆਂ ਜਾ ਕੇ ਨਾ ਪਿੰਡਾਂ ਦੇ ਵਿੱਚ ਜਾ ਕੇ ਸਾਨੂੰ ਨਿਸ਼ਾਨਦੇਹੀ ਕਰਨ ਦੀ ਲੋੜ ਆ ਅਗਲੀ ਗੱਲ ਆ ਜਾਂਦੀ ਆ ਕਿ ਆਮ ਤੌਰ ਤੇ ਮੈਂ ਇੱਥੇ ਪਿਛਲੇ ਇੱਕ ਪਿੰਡ ਗਿਆ ਤੇ ਉੱਥੇ ਐਸਡੀਐਮ ਤੇ ਤਹਿਸੀਲਦਾਰ ਬੈਠੇ ਆ ਉਹ ਲਿਖ ਰਹੇ ਆ ਵੀ ਇਹ ਕਿਸ ਦਾ ਕੀ ਨੁਕਸਾਨ ਆ ਹੁਣ ਇਹੋ ਡਰਾਮਾ ਪਤਾ ਨਹੀਂ ਖਾਨਾ ਪੂਰਤੀ ਆ ਹਾਲਾਕਿ ਨੁਕਸਾਨ ਤਾਂ ਉਹ ਦੱਸੇ ਨਹੀਂ ਜਾਣਾ ਹੁਣ ਕੀ ਨੁਕਸਾਨ ਦੱਸਣਗੇ ਇਹਨਾਂ ਨੂੰ ਤਾਂ ਐ ਹੀ ਨਹੀਂ ਪਤਾ ਲੱਗਣਾ ਵੀ ਇਹ ਸਾਡੀ ਵੱਟ ਕਿੱਥੇ ਆ ਸਾਡਾ ਕਿਹੜਾ ਖੇਤ ਆ ਉਹਨਾਂ ਨਿਸ਼ਾਨਦੇਹੀ ਕਰਨ ਦੇ ਟਾਈਮ ਲੱਗ ਜੂ। ਉੱਥੇ ਮੈਨੂੰ ਇੱਕ ਦੱਸਿਆ ਬਾਈ ਨੇ ਕਹਿੰਦਾ ਬਾਈ ਐਸੇ ਇੱਕ ਬੰਦਾ ਆਇਆ ਮੇਰੇ ਪਿੰਡ ਦਾ ਹੀ ਐ। ਕਹਿੰਦਾ ਬਾਈ ਮੇਰੇ 25 ਡੰਗਰ ਰੁੱੜਦੇ। ਕਹਿੰਦਾ ਆਇਆ ਉਹਦੇ ਕੋਲ ਇੱਕ ਗਾਇਨ ਸੀ। ਇਹ ਵੀ ਜਿਹੜਾ ਲੋੜਬੰਦ ਪੀੜਤ ਬੰਦਾ ਹੜ ਪੀੜਤ ਕਿਹਨੂੰ ਕਹਿੰਦੇ ਹੜ ਨਾ ਪੀੜਤ ਐ। ਇਹ ਲੋਕ ਪੀੜਤ ਨੇ। ਉਹਨੇ ਨਿਸ਼ਾਨਦੇਹੀ ਕਰਕੇ ਪਿੰਡੋਂ ਪਿੰਡੀ ਜਾ ਕੇ ਆਪ ਪਹੁੰਚ ਕਰਕੇ ਡਟੇਰਿਆਂ ਦੇ ਹੱਥ ਨਾਲ ਤੇ ਜਾਓ। ਉਹ ਵੀ ਬੈਠਿਆ ਦਾਲ ਲਾਉਣ ਨੂੰ ਵੀ ਹੁਣ ਆਉਣਗਾ ਰਾਸ਼ਨ ਆਊਗਾ। ਪਤਾ ਨਹੀਂ ਕਿੰਨਾ ਕਾ ਆਟਾ, ਦਾਲਾਂ, ਪਾਣੀ ਪਤਾ ਨਹੀਂ ਕਿੰਨਾ ਜਮਾ ਕਰਕੇ ਵੇਚਣਾ ਸ਼ੁਰੂ ਕਰ ਦੇ ਜੋ ਮੈਂ ਇੱਕ ਬੇਨਤੀ ਇਹੀ ਕਰਨਾ ਵੀ ਇਸ ਇਲਾਕੇ ਦੇ ਵਿੱਚ ਆਓ ਬਾਈ ਪਿੰਡਾਂ 'ਚ ਨਿਕਲੋ ਪਿੰਡਾਂ ਜਾ ਕੇ ਪਤਾ ਲੱਗਦਾ ਹਾਲਾਤ ਕੀ ਆ ਅਗਲੀ ਗੱਲ ਮੈਂ ਕਰਨੀ ਚਾਹੁੰਨਾ ਜਿਹੜੀ ਗੱਲ ਮੈਂ ਅਗਲੀ ਕਰਨੀ ਚਾਹੁੰਨਾ ਵੀ ਇੱਧਰ ਪੰਜਾਬ ਦੇ ਹਾਲਾਤ ਦੇਖ ਲਓ ਆਪਾਂ ਆਹ ਦੇਖੋ ਸਾਡੇ ਆ ਪਾਣੀ ਵਾਧਦਾ ਤੁਰਿਆਂ ਦਾ ਪੱਦਰ ਅੱਜ ਨੂੰ ਇਧਰ ਹੌਲੀ ਹੌਲੀ ਵਾਧਦਾ ਤੁਰਿਆਂ ਦਾ ਪਾਣੀ ਦਾ ਪੱਦਰ ਤੇ ਇੱਕ ਥੰਮ ਮੈਂ ਗੱਲ ਹੋਰ ਦੱਸਣੀ ਚਾਹੁੰਨਾ ਅੱਜ ਹੈਗੀ 30 ਤਰੀਕ 30 ਅਗਸਤ ਕੱਲ ਨੂੰ ਹੈ 31 ਅਗਸਤ 31 ਅਗਸਤ ਨੂੰ ਨੰਗਲ ਜਿਹੜਾ ਭਾਖੜਾ ਡੈਮ ਹੈ ਉਹਦਾ ਜਿਹੜਾ ਕੰਟਰੋਲ ਹੈ ਉਹਦੀ ਸੁਰੱਖਿਆ ਦਾ ਜਿਹੜਾ ਪ੍ਰਬੰਧ ਹੈ ਉਹ ਸੀਆਈਐਸਐਫ ਦੇ ਹਵਾਲੇ ਹੋ ਜਾਣਾ ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਵੀ ਅੱਜ ਇਹਦੀ ਕਿਉਂ ਲੋੜ ਹੈ ਨਹੀਂ ਭਾਈ ਜਿੰਨਾ ਚਿਰ ਮਰਜ਼ੀ ਆਪਾਂ ਰੌਲਾ ਪਾਈ ਜਾਗੇ ਪਿੱਟੀ ਜਾਗੇ ਜਿੰਨਾ ਮਰਜ਼ੀ ਰਸਣ ਢੋਈ ਜਾਗੇ ਇਹ ਪੰਜਾਬ ਨੂੰ ਹੱਡਾਂ ਦੇ ਨਾਲ ਐਂ ਮਾਰਿਆ ਜਾਣਾ ਸਾਡਾ ਕੋਈ ਸਿਆਸਤਾਨ ਸਾਡੇ ਕੋਈ ਬੁੱਧੀਜੀਵੀ ਇੱਕ ਦੋ ਬੋਲਦੇ ਆ ਬਾਕੀ ਸਾਰੇ ਚੁੱਪ ਨੇ ਸਾਡੇ ਕੋਈ ਹੋਰ ਪੰਜਾਬਦਰ ਦੀ ਲੋਕਾਂ ਨੂੰ ਜੇ ਕੋਈ ਗੱਲ ਚੱਕਣੀ ਚਾਹੀਦੀ ਹੈ ਚਾਹੇ ਵਿਰੋਧੀ ਧਿਰ ਆ ਚਾਹੇ ਸਰਕਾਰ ਆ ਕਿ ਅਸਲ ਦੇ ਨੱਚੇ ਜਿਹੜਾ ਮੁੱਦਾ ਬਣਦਾ ਜਿਹੜਾ ਸਾਡੇ ਡੈਮਾਂ ਦਾ ਕੰਟਰੋਲ ਹੈ ਸਾਡੇ ਹੈਡਵਰਕਸ ਦਾ ਕੰਟਰੋਲ ਹੈ ਉਹ ਸੈਂਟਰ ਕੋਲੇ ਆ ਡੈਮ ਸੇਫਟੀ ਐਕਟ ਬਣਾ ਦਿੱਤਾ ਗਿਆ ਸੈਂਟਰ ਵੱਲੋਂ ਸਾਰਾ ਕੰਟਰੋਲ ਪਾਣੀ ਦਾ ਉਹਨਾਂ ਕੋਲੇ ਆ ਉਹ ਤੈ ਕਰਦੇ ਆ ਕਿੰਨਾ ਪਾਣੀ ਕਿਹੜੇ ਸੂਬੇ ਨੂੰ ਕਿੰਨਾ ਪਾਣੀ ਕਿਹੜੇ ਸੂਬੇ ਨੂੰ ਜਦੋਂ ਮਾਰਨਾ ਦੇਖੋ ਜਸ ਰੋੜ ਦੇ ਰੋੜ ਕਿੰਨੇ ਚਾਵਾ ਦਾ ਬੰਦੇ ਨੇ ਕੋਠੀ ਤੇ ਲਾਇਆ ਕਿੰਨੇ ਪਿੰਡ ਤਬਾਹ ਹੋ ਗਏ ਫਸਲਾਂ ਰੁੜ ਗਈਆਂ ਯਾਰ ਪਸ਼ੂ ਡੰਗਰ ਮਰ ਗਏ ਕੋਈ ਤਰ ਕੇ ਪਾਕਿਸਤਾਨ ਵੱਲ ਚਲੇ ਗਏ ਪਾਕਿਸਤਾਨ ਵੀ ਡੁੱਬ ਗਿਆ ਕਈ 10 12 ਜ਼ਿਲ੍ਹੇ ਲੈਦੇ ਪੰਜਾਬ ਦੇ ਵੀ ਡੁੱਬ ਚੁੱਕੇ ਆ ਉਹ ਵੀ ਤਬਾਹ ਹੋ ਚੁੱਕੇ ਆ ਲੋਕ ਪਰ ਇੱਥੇ ਫਿਰ ਵੀ ਸਿਆਸਤਾਂ ਹੋਣੀਆਂ ਨੇ ਪਰ ਮੈਂ ਕਹਿੰਦਾ ਸਿਆਸਤ ਗੰਦੀ ਹੋ ਰਹੀ ਆ ਪੰਜਾਬ ਨਾਲ ਮੈਂ ਕਹਿੰਦਾ ਹੜ ਕੁਦਰਤੀ ਹੜ ਨਹੀਂ ਹੈਗੇ ਇਹ ਮੈਨ ਮੇਡ ਹੜ ਨੇ ਇਹ ਸ਼ਾਸਸ਼ਾਂ ਦੇ ਹੜ ਨੇ ਪੰਜਾਬ ਨੂੰ ਮਾਰਨ ਲਈ ਇਹੀ ਤਾਂ ਰੌਲਾ ਹੈ ਜਿਹੜਾ ਸਾਨੂੰ ਸਮਝ ਨਹੀਂ ਪੈ ਰਹੀ ਜਦੋਂ ਕੰਟਰੋਲ ਸੈਂਟਰ ਕੋਲ ਚਲੇਗਾ ਸਾਡਾ ਪੰਜਾਬ ਦਾ ਮੁੱਖ ਮੰਤਰੀ ਉਹ ਫਿਰਦਾ ਤਮਲ ਲਾਡੂ ਦੇ ਵੀ ਦੋਸੇ ਖਾਂਦਾ ਘੱਟੋ ਘੱਟ ਜਦੋਂ ਗਿਆ ਉੱਥੋਂ ਦਾ ਮੁੱਖ ਮੰਤਰੀ ਸਟਾਲਣਾ ਉਹਦੇ ਨਾਲੇ ਗੱਲ ਕਰਕੇ ਆ ਕਿ ਡੈਮ ਸੇਫਟੀ ਐਕਟ ਦੇ ਖਿਲਾਫ ਸਾਨੂੰ ਲੜਨਾ ਚਾਹੀਦਾ ਪਾਣੀ ਜੇ ਸਾਡਾ ਹੱਕ ਉਹ ਸਾਨੂੰ ਮਾਰਦਾ ਰਾਈਪਰਨ ਜਿਹੜਾ ਸਿਧਾਂਤ ਹੈ ਦੁਨੀਆ ਦਾ ਕਾਨੂੰਨ ਹੈ ਜਿਹੜੀ ਧਰਤੀ ਨੂੰ ਹਾਂ ਮੈਨੂੰ ਪਤਾ ਤੇ ਜਿਹੜੀ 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 ਧਰਤੀ ਜਿਹੜੇ ਖਿੱਤੇ ਦਾ ਨੁਕਸਾਨ ਹੁੰਦਾ ਪਾਣੀ ਦੇ ਹੱਕ ਵੀ ਉਹਦਾ ਪਰ ਸਾਡਾ ਹੱਕ ਹੀ ਨਹੀਂ ਪੰਜਾਬ ਦੀ ਮੈਂਬਰਸ਼ਿਪ ਦਾਅਵੇਦਾਰੀ ਬੀਵੀਐਮਪੀ ਦੇ ਵਿੱਚੋਂ ਪੰਜਾਬ ਪਾਸੇ ਕਰ ਦਿੱਤਾ ਗਿਆ ਕੋਈ ਅਧਿਕਾਰੀ ਨਹੀਂ ਪੰਜਾਬ ਦਾ ਰੱਖਿਆ ਗਿਆ ਡੈਮਾਂ ਦਾ ਕੰਟਰੋਲ ਸੈਂਟਰ ਨੇ ਆਪਣੇ ਕੋਲੇ ਕਰ ਲਿਆ ਸਈਆਸਪ ਨੂੰ ਤੇ ਕੋਲੇ ਲਾ ਲਿਆ ਰੌਲਾ ਤਾਂ ਬਈ ਇਹ ਬਣਦਾ ਕਿ ਅਸੀਂ ਇਸ ਗੱਲ ਤੇ ਮੁੱਦਾ ਠਾਈਏ ਸਾਡੇ ਬਾਲੇ ਵਿਦਵਾਨ ਕਹਿਣਗੇ ਉਹ ਪਹਿਲਾਂ ਲੋਕ ਬਚਾਲਗੇ ਲੋਕ ਨਹੀਂ ਬਚਣੇ ਜਿੰਨਾ ਚਿਰ ਅਸੀਂ ਆਪਣੇ ਹੱਕ ਦੀ ਗੱਲ ਨਹੀਂ ਕਰਦੇ ਅੱਜ ਕਰਨੀ ਬਹੁਤ ਜ਼ਰੂਰੀ ਹੈ ਆ ਸਾਡਾ ਮੁੱਖ ਮੰਤਰੀ ਕਹਿੰਦਾ ਹਰਿਆਣੇ ਲੋ ਪਾਣੀ ਲੈ ਲਿਓ ਲੈ ਵੇ ਕਹਿੰਦੇ ਪਹਿਲਾਂ ਸਾਡੀ ਗੱਲ ਨਹੀਂ ਸੁਣੀ ਸਾਡੀ ਕੋਈ ਸੁਣਵਾਈ ਨਹੀਂ ਆ ਸਾਡਾ ਕੋਈ ਦੁੱਖ ਨਹੀਂ ਯਾਰ ਕੀਤਾ ਉਹਨਾਂ ਦੀ ਜੱਥੀ ਲੱਤੀ ਕਹਿੰਦੇ ਜੱਥੀ ਦਾ ਕੀ ਫਾਇਦਾ ਐ ਡਰਾਮੇ ਨਾ ਕਰੋ ਕਰੇ ਉੱਥੇ ਜਾ ਕੇ ਬੀਵੀਐਮਬੀ ਦੇ ਅਧਿਕਾਰੀ ਨੂੰ ਜਿੰਦਾ ਲਾ ਲਿਆ ਜੀ ਆ ਕਿ ਮੈਂ ਡੈਮਾ ਦਾ ਪ੍ਰਬੰਧ ਮੈਂ ਕਰੂੰਗਾ ਜੀ ਮੈਂ ਰਾਖੀ ਕਰ ਰਿਹਾ ਕਿੱਥੇ ਪੰਜਾਬ ਦਾ ਮੁੱਖ ਮੰਤਰੀ ਯਾਰ ਇੰਨਾ ਮੁੱਦਿਆਂ ਦੇ ਲੜਨ ਦੀ ਲੋੜ ਆ ਜਾਂ ਪੰਜਾਬ ਬਚਾਉਣਾ ਨੇ ਚੱਕੀ ਫਿਰ ਲੰਗਰਾਂ ਦੇ ਇੱਥੇ ਲੈ ਕੇ ਲੰਗਰਾਂ ਤੇ ਚੱਕੀ ਫਿਰੋ ਸਰਾਂ ਦੇ ਬੋਰੇ ਤੇ ਮਰਦੇ ਫਿਰੋ ਰੁੱਟਦੇ ਫਿਰੋ ਫਰਾਂ ਹੀ ਹੋਣਾ ਜੇ ਅੱਜ ਨਾ ਨਾ ਅਸੀਂ ਬੋਲੇ ਨਾ ਹਾਲਾਤਾਂ ਦੇ ਵਿੱਚ ਤਾਂ ਹਿਸਾਬ ਲਾ ਲਓ ਇੱਕ ਪਾਸੇ ਤੁਹਾਨੂੰ ਪੰਜਾਬ ਨੂੰ ਮਾਰ ਰਹੇ ਹਣ ਹਾਲਾਤ ਦੇਖੋ ਪੰਜਾਬ ਦੇ ਕੀ ਬਣੇ ਹੋਇਆ ਤੇ ਦੂਜੇ ਪਾਸੇ 17 ਪਿੰਡਾਂ ਦੀ ਜ਼ਮੀਨ ਮਹਾਲੀ ਜ਼ਿਲ੍ਹੇ ਦੇ ਵਿੱਚ ਪੰਚਾਇਤੀ ਜ਼ਮੀਨ ਪੰਚਾਇਤ ਵਿਭਾਗ ਨੇ ਸਰਪੰਚਾਂ ਨੂੰ ਇਹ ਹੁਕਮ ਚਾੜਤਾ ਕਿ ਮਤੇ ਪਾ ਕੇ ਦੇ ਦਿਓ 17 ਪਿੰਡਾਂ ਦੀ ਪੰਚਾਇਤੀ ਜ਼ਮੀਨ ਨਿਲਾਮ ਕਰਨੀ ਹੈ ਖੁੱਲੀ ਬੋਲੀ ਦਾ। ਅਦਰ ਪੰਜਾਬ ਮਰੀ ਜਾਂਦਾ ਲੋਕ ਉਲਝੇ ਹੋਏ ਨੇ ਸਾਰਾ ਮਾਲਵਾ ਦੁਆਬਾ ਮਾਝਾ ਪੁਆd ਸਾਰਾ ਤਰਿਆ ਹੋਇਆ ਮਾਝੇਵਾਲ ਨੂੰ ਵੀ ਲੋਕਾਂ ਦੀ ਮਾਰਤ ਕਰ ਗਏ ਤੇ ਉਧਰ ਅੰਦਰ ਖਾਤੇ ਤੁਹਾਡਾ ਨੁਕਸਾਨ ਕਰ ਰਹੀ ਵੀ। ਇਹ ਪੰਜਾਬ ਦਰਦੀ ਨੇ ਯਾਰ ਹੈਲੀਕਾਪਟਰ ਦੇਤਾ ਜੀ ਅੱਗੇ ਹੈਲੀਕਾਪਟਰਾਂ ਦਾ ਕੀ ਹੋਣਾ ਬਾਈ ਕੁਸ਼ਨੀ ਆ ਪਾਈ ਇੱਥੇ ਕੋਈ ਹੈਲੀਕਾਪਟਰ ਨਹੀਂ ਆ ਮੈਂ ਤੁਹਾਨੂੰ ਦੱਸਣ ਆਂ ਵੀ ਆ ਜੀ ਸਾਰਾ ਸਮਾਨ ਕੁਸ਼ਨੀ ਆ ਆ ਪਾਜੀ ਪਾੜੇ ਚ ਛੁੱਟ ਗਿਆ ਸਾਰਾ ਕੁਝ ਦੁਖਾਉਣੇ ਆ ਮੈਂ ਅੱਗੇ ਆਰਮੀ ਕਹਿੰਦੇ ਬਚਾਊਗੀ ਉਹ ਗੱਡੀਆਂ ਛੱਡ ਕੇ ਗੁੱਟ ਗਏ ਉਹ ਖੜਾ ਗਏ ਗੱਡੀਆਂ ਤੁਹਾਨੂੰ ਦਿਖਾਉਣੇ ਆ ਉਹ ਖੜੀਆਂ ਖੜੀਆਂ ਉੱਥੇ ਗੱਡੀਆਂ ਮੇਰੀ ਨੀਂਦੀ ਰੋਆ ਮੇਰੇ ਕੋਈ ਕੰਮ ਨਹੀਂ ਆ ਮੈਂ ਸਾਰਿਆਂ ਨੂੰ ਇਹਦਾ ਮੈਂ ਸਲਾਮ ਕਰਦਾ ਯਾਰ ਇਹਨਾਂ ਲੋਕਾਂ ਨੂੰ ਮੈਂ ਧੰਨਵਾਦ ਮੰਨ ਗਿਆ ਨਾ ਲੋਕਾਂ ਨੂੰ ਇੰਨਾ ਨਾ ਪਾਣੀ ਚੜਿਆ ਹੋਇਆ ਘਰਾਂ ਦੇ ਆਲੇ-ਦੁਆਲੇ 15-15 ਫੁੱਟੇ ਲੋਕ ਘਰ ਨਹੀਂ ਛੱਡ ਕੇ ਜਾ ਰਹੇ ਇਹ ਡੰਗਰ ਛੱਡ ਕੇ ਬਾਗੇ ਧੰਨ ਉਹ ਲੋਕ ਨੇ ਆਪਣੇ ਘਰ ਨਾਲ ਇੰਨਾ ਮੋਹ ਆਪਣੇ ਡੰਗਣਾ ਪਸ਼ੂ ਨਾਲ ਨਾਲ ਮੋਹ ਹੈ ਮੋਹ ਕਿਵੇਂ ਬਾਈ ਇਹੀ ਰੋਜੀ ਰੋਟੀ ਹੈ ਬਸ ਇਹੀ ਗਈ ਤਾਂ ਬੰਦੇ ਦੇ ਪੱਲੇ ਕੀ ਰਹੇਗਾ ਜਮੀਨਾਂ ਦਾ ਗਈਆਂ ਫਸਲਾਂ ਦਾ ਮਰ ਗਈਆਂ ਜੇ ਪਸ਼ੂ ਵੀ ਗਏ ਤਾਂ ਬੰਦੇ ਦੇ ਪੱਲੇ ਕੀ ਰਹਿ ਗਿਆ ਸੋ ਮੇਰਾ ਕਹਿਣ ਦਾ ਭਾਵ ਆ ਪੰਜਾਬ ਦੇ ਲੋਕੋ ਕਿ ਮੁੱਦਿਆਂ ਤੇ ਆਜੋ ਏ ਮੁੱਦਿਆਂ ਤੇ ਆਜੋ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ ਨਹੀਂ ਇਹ ਹੜ ਜਿਹੜੇ ਹੈਗੇ ਆ ਇੱਥੇ ਗੱਲ ਕਰਨੀ ਪੈਂਦੀ ਐ ਫੈਦਲ ਢਾਂਚੇ ਦੀ ਰਾਜਾਂ ਦੇ ਅਧਿਕਾਰਾਂ ਦੀ ਹੱਕਾਂ ਦੀ ਗੱਲ ਕਰਨੀ ਚਾਹੀਦੀ ਐ ਸਾਨੂੰ ਆ ਮੌਕਾ ਹੁਣ ਹੁਣ ਸੁਣਨੇ ਵੀ ਲੋਕ ਹੁਣੀ ਸੁਣਦੇ ਲੋਕਾ ਮੂੰ ਤਾਂ ਲੋਕਾਂ ਨੂੰ ਲੱਗਾ ਬਿੱਲਾ ਪਾਣੀ ਆਇਆ ਨਿਕਲ ਗਿਆ ਹੁਣ ਮਾਲਵੇ ਆਪਣੇ ਮਾਲਵੇ ਵਾਲੇ ਆਪਾਂ ਨੂੰ ਤਾਂ ਪਤਾ ਹੀ ਨਹੀਂ ਆ ਲੋਕਾਂ ਦੇ ਹਾਲਾਤ ਐ ਇਹਨਾਂ ਲੋਕਾਂ ਕੋਲੇ ਆ ਕੇ ਦੇਖੋ ਕਿੰਨਾ ਬੁਰਾ ਹਾਲ ਐ ਪਰ ਫਿਰ ਵੀ ਮੈਂ ਕਹਿੰਦਾ ਮੱਝ ਵਾਲੋ ਤੁਸੀਂ ਧੰਨ ਹੋ ਬਾਈ ਤੁਹਾਡੇ ਸਿਰ ਨੂੰ ਸਲਾਮ ਐ ਸਿਰ ਚੋਦਾ ਤੁਹਾਡੇ ਅੱਗੇ